ਕੀਤਾ ਗਿਆ। ਇਹ ਇੱਥੇ ਧਰਮੀ ਬੈਠਦੇ ਨੇ, ਮਹਾਰਾਜ ਦਾ ਪ੍ਰਕਾਸ਼ ਹੈ, ਕਿੱਥੇ ਗਏ ਉਹ? ਕੀ ਦੇਵਾਂਗੇ ਅਗਲੇ ਨਸਲਾਂ ਨੂੰ ਜਵਾਬ? ਅਸੀਂ ਅਸੀਂ ਉਸ ਹਾਊਸ ਦੇ ਮੈਂਬਰਾਂ ਜਿੱਥੇ ਸਿੰਘ ਸਾਹਿਬਾਂ ਨੂੰ ਬੇਪਤ ਕੀਤਾ ਗਿਆ। ਇਹਨਾਂ ਨੇ ਬੇਪਤੀ ਕੀਤੀ ਹੈ। ਇਹ ਗੁਰੂ ਦੇ ਬੰਦੇ ਨਹੀਂ ਰਹੇ, ਬੰਦਿਆਂ ਦੇ ਬੰਦੇ ਬਣ ਗਏ। ਅੱਜ ਕਹਿੰਦੇ ਨੇ ਮਹਾਰਾਜ ਜੀ ਹਜ਼ੂਰ ਜੀ ਅਸੀਂ ਪਾਸ ਕੀਤਾ ਵੀ ਵਿਧੀ ਵਿਧਾਨ ਬਣਾਵਾਂਗੇ। ਦੋ ਹਜ਼ਾਰ ਇੱਕ ਚ ਵੀ ਮਹਾਰਾਜ ਦਾ ਪ੍ਰਕਾਸ਼ ਸੀ, ਉਦੋਂ ਵੀ ਵਿਧੀ ਵਿਧਾਨ ਦੀ ਮਤਾ ਪਾਸ ਹੋਇਆ ਸੀ, ਹੁਣ ਤੱਕ ਕਿਉਂ ਨਹੀਂ ਲਾਗੂ ਹੋਇਆ? ਦੋ ਹਜ਼ਾਰ ਪੰਦਰਾਂ ਚ ਮੱਕੜ ਸਾਹਿਬ ਨੇ ਕਮੇਟੀ ਬਣੀ ਸੀ ਸਿੰਘ ਸਾਹਿਬਾਨ ਦਾ ਵਿਧੀ ਵਿਧਾਨ ਬਣਾਉਣ ਲਈ, ਇੱਕ ਮੀਟਿੰਗ ਹੋਈ, ਉਹ ਕਿੱਥੇ ਹੈ? ਉਹਦਾ ਕੋਈ ਸਵਾਲ ਜਵਾਬ ਨਹੀਂ। ਇਹ ਮਿੱਟੀ ਗੋਗਲੂਆਂ ਤੋਂ ਝਾੜਦੇ ਨੇ, ਇਹ ਕੌਮ ਨੂੰ ਗੁੰਮਰਾਹ ਕਰਦੇ ਨੇ। ਇਹ ਇਹ ਸਾਡੇ ਸਿੰਘ ਸਾਹਿਬਾਨ ਦੀ ਬੇਪਤੀ ਕਰਕੇ ਹੁਣ ਕੌਮ ਫੈਸਲਾ ਕਰੂ ਆਰਐਸਐਸ ਦਾ ਏਜੰਟ ਕੌਣ ਹੈ। ਜਿਹੜਾ ਤਖਤਾਂ ਦੀ ਮਰਿਆਦਾ, ਮਾਨ ਮਰਿਆਦਾ ਘਟਾ ਰਿਹਾ ਹੈ, ਠੇਸ ਪਹੁੰਚਾ ਰਿਹਾ ਹੈ, ਉਹ ਆਰਐਸਐਸ ਦਾ ਏਜੰਟ ਹੈ ਕਿ ਜਿਹੜਾ ਤਖਤਾਂ ਨਾਲ ਖੜਾ ਉਹ ਆਰਐਸਐਸ ਦਾ ਏਜੰਟ ਹੈ? ਐਡਾ ਵੱਡਾ ਅਹਿਮ ਮੁੱਦਾ, ਸ਼੍ਰੋਮਣੀ ਕਮੇਟੀ ਬਣੀ ਕਾਹਦੇ ਵਾਸਤੇ ਸੀ? ਬਿਆਲੀ ਮੈਂਬਰਾਂ ਨੇ ਲਿਖ ਕੇ ਮਤਾ ਭੇਜਿਆ, ਪਰ ਉਹ ਸੁਣਨ ਨੂੰ ਤਿਆਰ ਨਹੀਂ, ਮਤੇ ਤੇ ਵਿਚਾਰ ਕਰਨ ਨੂੰ ਤਿਆਰ ਨਹੀਂ ਹੈਗਾ। ਕਾਹਦੇ ਲਈ ਬਣੀ ਸੀ ਸ਼੍ਰੋਮਣੀ ਕਮੇਟੀ? ਸਾਡੇ ਬਜ਼ੁਰਗਾਂ ਨੇ ਕਿਉਂ ਸ਼ਹੀਦਾਂ ਸ਼ਹਾਦਤਾਂ ਦਿੱਤੀਆਂ? ਮਾਵਾਂ ਨੇ ਪੁੱਤ ਕਿਉਂ ਸ਼ਹੀਦ ਕਰਾਏ? ਪੰਥ ਨੇ ਆਪਣੀਆਂ ਜਾਇਦਾਦਾਂ ਕੁਰਕ ਕਰਾਈਆਂ ਇਹਨਾਂ ਵਾਸਤੇ, ਉਸ ਹਾਊਸ ਬਾਰੇ ਜਿਹਦੇ ਅਸੀਂ ਵੀ ਮੈਂਬਰ ਆ। ਮੈਂ ਕਾਲੀ ਕੱਟੀ ਜਿਹੜੀ ਪੱਟੀ ਬੰਨੀ ਆ, ਮੈਨੂੰ ਸੰਗਤ ਨੇ ਕਹਿ ਕੇ ਭੇਜਿਆ ਸੀ, ਸਾਡੀ ਨੁਮਾਇੰਦਗੀ ਕਰਦਾ ਤੂੰ ਉੱਥੇ ਦਾ, ਇਹ ਵੋਟ ਸਾਡੀ ਹੈ ਜਿਹੜੀ ਤੈਨੂੰ ਵੋਟ ਪਾਈ ਸੀਗੀ ਅਸੀਂ, ਸਾਨੂੰ ਜਵਾਬ ਦੇ ਨਹੀਂ ਪਿੰਡਾਂ ਵਿੱਚ ਘੇਰਾਂਗੇ। ਕਹਿੰਦੇ ਸਿੰਘ ਸਾਹਿਬਾਨ ਨੂੰ ਤੁਸੀਂ ਸਤਿਕਾਰ ਦੇਣਾ ਜਾਂ ਤੁਸੀਂ ਉਹਨਾਂ ਨੂੰ ਬੇਪਤ ਕਰਨਾ। ਮੈਂ ਰੋਸ ਦੇ ਵਜੋਂ ਬਾਈਕਾਟ ਕਰਦਾ। ਅਸੀਂ ਬਾਈਕਾਟ ਕਰਦੇ ਹਾਂ, ਜਿੱਥੇ ਗੱਲ ਵੀ ਨਹੀਂ ਕਰਨ ਦਿੰਦੇ ਹੈਗੇ ਉੱਥੇ ਗੱਲ ਹੈ ਉਹਨਾਂ ਦੀ ਜਿਹਨਾਂ ਦੀਆਂ ਕੋਈ ਨਿੱਜੀ ਗਰਜਾਂ ਹੋਣਗੀਆਂ, ਨਿੱਜੀ ਲਾਲਸਾਵਾਂ ਵਾਸਤੇ ਪੰਥ ਨੂੰ ਪਿੱਠ ਦੇ ਰਹੇ ਨੇ ਲੋਕ। ਜਿਹੜੀ ਸ਼੍ਰੋਮਣੀ ਕਮੇਟੀ ਇਹਨਾਂ ਦੀ ਪਰੰਪਰਾ ਦੀ ਪਹਿਰੇਦਾਰ ਸੀ, ਉਹੀ ਭੱਜ ਗਈ। ਕੌਣ ਸਨਮਾਨ ਕਰੂ ਸਿੰਘ ਸਾਹਿਬਾਨ ਦਾ? ਜਿਹੜੀ ਸ਼੍ਰੋਮਣੀ ਕਮੇਟੀ ਨੇ ਇਹਨਾਂ ਤਖਤਾਂ ਦੀ ਮਾਨ ਮਰਿਆਦਾ ਬਹਾਲ ਕਰਨੀ ਸੀ, ਉਹੀ ਭੱਜ ਗਈ। ਕਰਾਂਗੇ। ਮੈਂ ਤਾਂ ਧਰਨੇ ਤੇ ਬਹਿ ਗਿਆ, ਤੁਸੀਂ ਕਰੋ ਜੋ ਮਰਜ਼ੀ ਕਰੋ, ਤੁਹਾਡੀ ਗੱਲ ਨਹੀਂ ਸੁਣਦਾ ਕੋਈ।
ਦੋ ਮੈਂ ਹਜੇ ਛੱਡੀ ਨਾ, ਛੱਡੀ ਨਾ ਜੇ।
ਕੀ ਕਰੋਗੇ ਅੰਦਰ ਜਾ ਕੇ ਤੁਸੀਂ?
ਤੁਸੀਂ ਵਾਕਆਊਟ ਕਰਕੇ ਜਾਂ ਇਜਲਾਸ ਖਤਮ ਹੋ ਗਿਆ?
ਵਾਕਆਊਟ ਕਰਕੇ ਵਾਕਆਊਟ ਕਰਿਆ ਜੀ।
ਲਿਆ।
ਜਦੋਂ ਸਾਡੀ ਗੱਲ ਨਹੀਂ ਸੁਣੀ, ਅਸੀਂ ਵਾਕਆਊਟ ਕਰਕੇ ਅਸੀਂ ਸ਼ਾਂਤ ਰਹੇ ਸਾਰੀ ਕਾਰਵਾਈ ਦੌਰਾਨ ਵੀ।
ਉਹ ਇੱਕ ਕਰਕੇ, ਇੱਕ ਇੱਕ ਕਰਕੇ।
ਸਾਰੇ ਦੋਸ਼ ਨਾਲ ਲੱਗੇ ਜੀ ਇਹ ਗੱਲ ਨਹੀਂ ਕਰਨੀ ਚਾਹੁੰਦੇ।
ਆ ਫੜੀ ਮੇਰਾ, ਦੋ ਫੜੀ ਮੇਰਾ।
ਬਜਟ ਪੇਸ਼ ਹੋ ਗਿਆ, ਕੋਈ ਚਰਚਾ ਨਹੀਂ।
ਚਲਾ ਚੱਲੀ ਅੱਗੇ।
ਸਿੰਘ ਸਾਹਿਬਾਨ ਦਾ ਸਾਡਾ ਮਤਾ ਤਵਾ, ਕੋਈ ਚਰਚਾ ਨਹੀਂ।
ਭਾਈ ਸਾਹਿਬ, ਕੀ ਹੋਇਆ ਅੰਦਰ?
ਇਹ ਬੰਦੇ ਜਿਹੜੇ ਹੈਗੇ ਬੰਦਿਆਂ ਦੇ ਬੰਦੇ ਨੇ ਇਹ।
ਤੁਸੀਂ ਗੱਲ ਅੰਦਰ ਕਿਹੜੀ ਗੱਲ ਰੱਖੀ ਗਈ ਸੀ ਤੁਹਾਡੇ?
ਬੇਨਤੀ ਕਰਨ ਵਾਸਤੇ ਉੱਥੇ ਖੜੇ ਹੋਏ, ਟਾਈਮ ਮੰਗਿਆ ਸੀਗਾ ਕਿ ਸਾਨੂੰ
ਜੀ।
ਬੈਠੋ ਭਾਈ ਸਾਹਿਬ।
ਆਇਆ ਯਾਰ, ਚੱਲ ਆ, ਉੱਠੇਗਾ
ਅਸੀਂ ਜਿਹੜੇ ਚਾਲੀ ਇਕਤਾਲੀ ਮੈਂਬਰਾਂ ਨੇ ਲਿਖ ਕੇ ਦਿੱਤਾ ਔਰ
ਯਾਰ, ਆਈਡੀਆ ਤਾਂ ਥੋੜਾ ਥੋੜਾ ਪਿੱਛੇ ਰਹੋ, ਕਵਰ ਹੋ ਜਾਊਗਾ।
ਬਾਜ, ਆਈਡੀਆਂ ਫੜ
ਸਿੰਘ ਸਾਹਿਬ ਨੂੰ ਜਿਸ ਤਰ੍ਹਾਂ ਬੇਪਤ ਕਰਕੇ ਤਿੰਨ ਸਿੰਘ ਸਾਹਿਬਾਂ ਨੂੰ ਲਾਹਿਆ ਗਿਆ ਔਰ ਜਿਸ ਤਰੀਕੇ ਨਾਲ ਲਾਹਿਆ ਗਿਆ, ਉਹ ਮਤਾ ਰੱਦ ਕਰੋ ਤੇ ਸਿੰਘ ਸਾਹਿਬਾਨਾਂ ਨੂੰ ਦੁਬਾਰਾ ਆਪਣੀਆਂ ਉਹਨਾਂ
ਯਾਰ, ਆਈਡੀਆਂ ਫੜ ਲਾ।
ਅੱਗੇ ਨਾ ਵਧ।
ਹੀ ਪਦਵੀਆਂ ਤੇ ਸੁਸ਼ੋਭਿਤ ਕਰੋ।
ਉਹ ਬਾਈਟ ਕਰਨੀ, ਮੈਂ ਪਿੱਛੇ ਹੋ ਜਾ।
ਉਹ ਅਸੀਂ ਲਿਖ ਕੇ ਚਾਲੀ ਇਕਤਾਲੀ ਮੈਂਬਰ ਦੇ ਕੇ ਗਏ ਸੀਗੇ।
ਬੋਲਣ ਲੈਂਦੇ ਪਹਿਲਾਂ ਉਹਨਾਂ ਨੂੰ, ਪਹਿਲਾਂ ਉਹਨਾਂ ਨੂੰ ਬੋਲਣ ਲੈਣ ਤੋਂ, ਸਪੀਚਾਂ ਦੇ ਲੈਣ ਤੋਂ, ਫਿਰ ਬਾਈਟ ਹੋਣੀ।
ਅੱਜ ਅਸੀਂ ਉਹਦੇ ਤੇ ਚਰਚਾ ਕਰਾਉਣੀ ਚਾਹੁੰਦੇ ਸੀ ਵੀ ਉਹਦੇ ਤੇ ਚਰਚਾ ਹੋਵੇ ਵੀ ਲਾਹਿਆ ਕਿਉਂ ਗਿਆ ਇਹ ਆਪਣੇ ਜਿਹੜੇ ਦੋ ਇੱਕ ਸਿੰਘ ਸਾਹਿਬਾਨ ਨੂੰ ਤੇ ਇਹਨਾਂ ਨੇ ਕਿਰਦਾਰ ਕੁਸ਼ੀ ਕਰਕੇ ਲਾਹਿਆ, ਜਿਹੜੇ ਦੋ ਲਾਏ ਆ ਉਹਨਾਂ ਦਾ ਕਾਰਨ ਵੀ ਦੱਸੋ ਕਿਉਂ ਲਾਇਆ।
ਸਪੀਚਾਂ ਦੇ ਵਿੱਚ ਵੀ ਉਹ ਕੁਛ ਹੀ ਬੋਲਦੇ ਆ।
ਦੋ ਤਰੀਕ ਤੇ ਜਿਹੜੇ ਫੈਸਲੇ ਸੀਗੇ ਖਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਜੀਮ ਤੋਂ ਦਿੱਤੇ ਗਏ ਸੀ। ਉਹਨਾਂ ਫੈਸਲਿਆਂ ਕਰਕੇ ਜਿਹੜੇ ਕੁਝ ਲੋਕ ਸੀ ਉਹ ਉਹਨਾਂ ਤੋਂ ਪਰੇਸ਼ਾਨ ਸੀ ਕਿ ਜਿਹੜੇ ਫੈਸਲੇ ਆਏ ਆ ਸਾਡੇ ਮੁਤਾਬਕ ਨਹੀਂ ਆਏ, ਸਾਨੂੰ ਸਜ਼ਾ ਜਾਰੀ ਲਾਈ ਗਈ ਹੈ। ਔਰ ਉਹਦੇ ਕਰਕੇ ਉਹਦੇ ਕਰਕੇ ਬਾਅਦ 'ਚ ਕਰ- ਉਹਦੇ ਕਰਕੇ ਜਿਹੜਾ ਸੀ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਜਿਹੜਾ ਸੀ ਉਹ ਲਾਹਿਆ ਗਿਆ, ਔਰ ਕਿਉਂਕਿ ਫੈਸਲੇ ਸਖਤ ਆਏ ਇਹਦੇ ਕਰਕੇ ਲਾਹਿਆ ਗਿਆ। ਅਸੀਂ ਇਹ ਚਰਚਾ ਕਰਾਉਣੀ ਚਾਹੁੰਦੇ ਸੀ ਹਾਊਸ 'ਚ, ਔਰ ਅਸੀਂ ਕੋਈ ਉਹਦੇ 'ਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਆ ਗੱਲ ਹੀ ਕਰਨੀ ਚਾਹੁੰਦੇ ਸੀ। ਉਹਨਾਂ ਦੇ ਸਾਡਾ ਰੌਲਾ ਪਾਉਂਦਾ।
ਇੱਕ ਸੈਕਿੰਡ ਬੇਟਾ, ਉੱਥੇ ਹੀ ਉੱਥੇ ਉੱਥੇ ਹੀ ਖੜ ਜਾਓ, ਉੱਥੇ।
ਕੋਈ ਕੋਈ ਬੋਲੋ, ਆਪਣੀ ਗੱਲ ਰੱਖੋ, ਤੁਸੀਂ ਆਪਣੀ ਗੱਲ ਰੱਖੋ, ਤੁਸੀਂ ਗੱਲ ਰੱਖੋ, ਆਪਣੀ ਗੱਲ ਰੱਖੋ।
ਦੇਖੋ।
ਥੱਲੇ ਕਰ ਲਓ, ਥੋੜਾ ਜਿਹਾ ਥੱਲੇ ਕਰ ਲਓ ਪਲੀਜ਼। ਅੱਜ ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਅੰਤਰਿਮ ਕਮੇਟੀ ਨੇ ਜਥੇਦਾਰ ਸਾਹਿਬਾਨ ਨੂੰ ਲਾਹੁਣ ਵਾਸਤੇ ਫੈਸਲੇ ਕੀਤੇ ਸੀ, ਅਸੀਂ ਜਨਰਲ ਹਾਊਸ ਦੇ ਵਿੱਚ ਉਹ ਦੋ ਅੰਤਰਿਮ ਕਮੇਟੀ ਦੇ ਮਤੇ ਰੱਦ ਕਰਨ ਵਾਸਤੇ ਚਾਲੀ ਮੈਂਬਰਾਂ ਨੇ ਲਿਖ ਕੇ ਦਿੱਤਾ ਸੀ ਔਰ ਅਸੂਲਾਂ ਅਨੁਸਾਰ ਉਹ ਏਜੰਡੇ ਦੀ ਆਈਟਮ ਹੋਣੀ ਚਾਹੀਦੀ ਸੀ, ਪਰ ਅੱਜ ਦੀ ਮੀਟਿੰਗ ਦੇ ਵਿੱਚ ਇਹ ਮਸਲਾ ਏਜੰਡੇ ਦੀ ਆਈਟਮ ਨਹੀਂ ਸੀ। ਔਰ ਇੱਥੋਂ ਤੱਕ ਕਿ ਜਦੋਂ ਮੈਂ ਖੜੀ ਹੋਈ ਹਾਂ ਗੱਲ ਕਰਨ ਵਾਸਤੇ ਤਾਂ ਇਸ ਧੜੇ ਦੇ ਕੁਝ ਬੰਦਿਆਂ ਨੇ ਇਹ ਵੀ ਲਿਹਾਜ਼ ਨਹੀਂ ਕੀਤਾ ਕਿ ਇੱਕ ਬੀਬੀ ਮੈਂਬਰ ਖੜੀ ਹੈ, ਇਹ ਇੱਧਰ ਉੱਧਰ ਧੱਕੇ ਮਾਰਨ ਤੇ ਮਾਈਕ ਖੋਹਣ ਤੇ ਭੈੜੀ ਸ਼ਬਦਾਵਲੀ ਵਰਤਣ ਤੇ ਆ ਗਏ। ਔਰ ਇਸ ਕਿਸਮ ਦੀ ਜਿਹੜੀ ਘਟੀਆ ਕਾਰਵਾਈ ਅੱਜ ਇਸ ਬਾਦਲ ਦਲ ਦੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਕੀਤੀ ਹੈ, ਉਹਦੀ ਮੈਂ ਬਹੁਤ ਨਿੰਦਾ ਕਰਦੀ ਹਾਂ। ਮਤੇ ਤਾਂ ਇੱਕ ਗੱਲ, ਤੇ ਤੁਹਾਨੂੰ ਤਾਂ ਇਹ ਤਮੀਜ਼ ਨਹੀਂ ਹੈਗੀ ਕਿ ਇੱਕ ਅਗਰ ਬੀਬੀ ਮਸਲਾ ਪੰਥਕ ਉਠਾ ਰਹੀ ਹੈ ਔਰ ਤੁਸੀਂ ਉਸ ਪੰਥਕ ਮਸਲੇ ਨੂੰ ਸੁਣਨਾ ਕੀ ਹੈ, ਤੁਹਾਨੂੰ ਤਾਂ ਬਿਹੇਵੀਅਰ ਦੀ ਤੁਹਾਡੀ ਜਿਹੜੀ ਹੈਗੀ ਹੈ ਤੁਹਾਨੂੰ ਸਿੱਖਣ ਦੀ ਜ਼ਰੂਰਤ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਥੇ ਬਸ ਨਹੀਂ ਕਰਾਂਗੇ। ਸਾਨੂੰ ਇਹ ਅਧਿਕਾਰ ਹੈ ਕਿ ਜਦੋਂ ਕਿਸੇ ਮੁੱਦੇ ਦੇ ਉੱਪਰ ਵਿਚਾਰ ਨਹੀਂ ਹੁੰਦੀ ਤਾਂ ਪੰਦਰਾਂ ਮੈਂਬਰ ਪਹਿਲੇ ਨੋਟਿਸ ਦੇ ਕੇ ਆਪਣੇ ਲੈਵਲ ਦੇ ਉੱਪਰ ਜਨਰਲ ਹਾਊਸ ਬੁਲਾ ਸਕਦੇ ਹਨ ਔਰ ਅਸੀਂ ਵਿਚਾਰ ਕਰਾਂਗੇ ਕਿ ਇਸ ਮੁੱਦੇ ਦੇ ਉੱਪਰ ਅਸੀਂ ਮੈਂਬਰ ਇਕੱਠੇ ਹੋ ਕੇ ਦੁਬਾਰਾ ਜਨਰਲ ਹਾਊਸ ਬੁਲਾਈਏ। ਜੇ ਤਾਂ ਪ੍ਰਧਾਨ ਜੀ ਬੁਲਾਣਗੇ ਤੇ ਬਹੁਤ ਵਧੀਆ, ਜੇ ਨਹੀਂ ਬੁਲਾਣਗੇ ਤਾਂ ਵੀ ਕਾਨੂੰਨ ਦੇ ਅਨੁਸਾਰ ਸਾਨੂੰ ਪੰਦਰਾਂ ਮੈਂਬਰਾਂ ਨੂੰ ਅਧਿਕਾਰ ਹੋਏਗਾ ਕਿ ਅਸੀਂ ਜਨਰਲ ਹਾਊਸ ਬੁਲਾ ਕੇ ਇਸ ਬਾਰੇ ਵਿਚਾਰ ਵੀ ਕਰੀਏ ਔਰ ਇਸ ਬਾਰੇ ਕੋਈ ਫੈਸਲਾ ਵੀ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਅਫਸੋਸ ਹੋਇਆ। ਹਰ ਮੈਂਬਰ ਇਹ ਗੌਰਵ ਮਹਿਸੂਸ ਕਰਦਾ ਹੈ ਕਿ ਮੈਂ ਉਸ ਸੰਸਥਾ ਦਾ ਮੈਂਬਰ ਹਾਂ ਜਿਹੜੀ ਸੰਸਥਾ ਕੌਮ ਦੀ ਪਾਰਲੀਮੈਂਟ ਵਜੋਂ ਜਾਣੀ ਜਾਂਦੀ ਹੈ। ਹਰ ਮੈਂਬਰ ਇਹ ਮਹਿਸੂਸ ਕਰਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਤੇ ਗੁਰਮਤਿ ਦਾ ਘਾਣ ਹੋਵੇ, ਕਿਤੇ ਮਰਿਆਦਾ ਦੀ ਗੱਲ ਆਵੇ ਜਾਂ ਸਾਡੀ ਕੋਈ ਚਿੰਤਾ ਹੋਵੇ ਤੇ ਸਾਰੇ ਬੈਠ ਕੇ ਅਸੀਂ ਮਿਲ ਬੈਠ ਕੇ ਸੰਵਾਦ ਕਰੀਏ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਸਾਨੂੰ ਇਹ ਰੀਤ ਦਿੱਤੀ ਹੈ ਕਿ ਗੁਰਮੁਖ ਬੈਸੋ ਸਫਾ ਵਿਛਾਏ ਦੇ ਮਹਾਂਵਾਕ ਅਨੁਸਾਰ ਅਸੀਂ ਸੰਵਾਦ ਕਰ ਸਕੀਏ। ਅਸੀਂ ਇਸੇ ਕਰਕੇ ਏਜੰਡੇ ਵਿੱਚ ਮਤਾ ਲਿਆਉਣ ਵਾਸਤੇ ਕੁਝ ਦਿਨ ਪਹਿਲਾਂ ਅਸੀਂ ਇੱਕ ਮਤਾ ਭੇਜਿਆ ਜਿਹਦੇ ਉੱਤੇ ਕੇਵਲ ਬਤਾਲੀ ਮੈਂਬਰ ਨਹੀਂ, ਅੱਜ ਵੱਖਰੀ ਗੱਲ ਹੈ ਕਿ ਮੈਂਬਰ ਉੱਥੇ ਚਾਪਲੂਸੀ ਕਰ ਰਹੇ ਸੀ, ਲੇਕਿਨ ਬਹੁਤਾਤ ਮੈਂਬਰ ਕਹਿ ਰਹੇ ਸੀ ਜੋ ਹੋਇਆ ਗਲਤ ਹੋਇਆ। ਈਵਨ ਚੀਫ ਸੈਕਟਰੀ ਨੇ ਕਿਹਾ ਜੋ ਹੋਇਆ ਗਲਤ ਹੋਇਆ, ਈਵਨ ਪ੍ਰਧਾਨ ਪ੍ਰਧਾਨ ਨੇ ਕਿਹਾ ਜੋ ਹੋਇਆ ਗਲਤ ਹੋਇਆ।
ਪ੍ਰਧਾਨ ਕਹਿੰਦਾ ਵਾ ਵੀ ਗਲਤ ਹੋਇਆ।
ਮੈਂ ਪੁੱਛਦੀ ਹਾਂ ਕਿ ਪ੍ਰਧਾਨ ਜੀ ਨੇ ਕਿਹੜੀ ਨੈਤਿਕਤਾ ਦੇ ਆਧਾਰ ਦੇ ਉੱਤੇ ਅਸਤੀਫਾ ਦਿੱਤਾ ਸੀ? ਕੀ ਉਹ ਅੱਜ ਨੈਤਿਕਤਾ ਬਹਾਲ ਹੋ ਗਈ ਹੈ? ਜਿਹੜੀ ਨੈਤਿਕਤਾ ਉਦੋਂ ਇਹਨਾਂ ਨੂੰ ਚੋਟ ਵੱਜੀ ਸੀ, ਸੱਟ ਵੱਜੀ ਸੀ, ਉਹ ਅੱਜ ਨੈਤਿਕਤਾ ਬਹਾਲ ਹੋ ਗਈ ਹੈ? ਮੈਂ ਤੇ ਸਮਝਦੀ ਸੀ ਕਿ ਸ਼ਾਇਦ ਪ੍ਰਧਾਨ ਸਾਹਿਬ ਵਾਪਸ ਆ ਕੇ ਆਪਣੀ ਨੈਤਿਕਤਾ ਨੂੰ ਦਿਖਾਉਣਗੇ, ਪਰ ਅੱਜ ਦੁੱਖ ਹੋਇਆ ਕਿ ਅਸੀਂ ਮਤਾ ਜਿਹੜਾ ਪਹਿਲਾਂ ਦਿੱਤਾ ਸੀ ਵੀ ਉਹਨੂੰ ਮਤੇ ਵਿੱਚ ਸ਼ਾਮਲ ਕੀਤਾ ਜਾਵੇ। ਇੱਕ ਇੱਕ ਵਿਅਕਤੀ ਵੀ ਸਿਧਾਂਤ ਦੀ ਗੱਲ ਕਰੇ ਨਾ, ਇੱਕ ਮੈਂਬਰ ਵੀ ਗੁਰਮਤਿ ਦੀ ਗੱਲ ਕਰੇ, ਨਿਯਮਾਂ ਦੀ ਗੱਲ ਕਰੇ, ਤਾਂ ਉਹਨੂੰ ਸੁਣਨਾ ਚਾਹੀਦਾ, ਉਹਦੀ ਵਿਚਾਰ ਲੈਣੀ ਚਾਹੀਦੀ। ਅਸੀਂ ਇੱਕੋ ਗੱਲ ਮੰਗੀ, ਕਿਰਨਜੋਤ ਜੀ ਖੜੀ ਹੋਈ ਕਿ ਅਸੀਂ ਮਤਾ ਜਿਹੜਾ ਉਹ ਕਿੱਥੇ ਹੈ? ਕਹਿੰਦੇ ਜੀ ਲਿਆਵਾਂਗੇ, ਲੇਕਿਨ ਨਹੀਂ ਲਿਆਂਦਾ। ਜਦੋਂ ਅਸੀਂ ਥੋੜ੍ਹਾ ਖੜੇ ਹੋ ਕੇ ਕਿਹਾ ਕਿ ਮਤਾ ਜਿਹੜਾ ਉਹ ਚਰਚਾ ਹੀ ਕਰਨੀ ਹੈ, ਜਿਹੜੇ ਮੈਂਬਰ ਨਹੀਂ ਸ਼ਾਮਲ ਹੋਣਗੇ ਨਾ ਹੋਣ, ਜਿਹੜੇ ਇਹਦੇ ਵਿਰੋਧ ਵਿੱਚ ਹੋਣਗੇ ਵਿਰੋਧ 'ਚ ਹੋ ਜਾਣ, ਜਿਹੜੇ ਹੱਕ 'ਚ ਹੋਣਗੇ ਹੱਕ 'ਚ ਹੋ ਜਾਣ। ਪ੍ਰਧਾਨ ਜੀ ਤੁਸੀਂ ਦੱਸੋ, ਮੈਂ ਉੱਠ ਕੇ ਕਿਹਾ ਪ੍ਰਧਾਨ ਜੀ ਤੁਸੀਂ ਦੱਸੋ ਕਿ ਤੁਸੀਂ ਜਿਹੜੇ ਮਤੇ ਅਸੀਂ ਰੱਦ ਕਰਾਉਣ ਲਈ ਲਿਆਂਦੇ ਹੈ, ਤੁਸੀਂ ਇਹਦੇ ਹੱਕ 'ਚ ਹੈਗੇ ਹੋ? ਜੇ ਹੱਕ 'ਚ ਤਾਂ ਵੀ ਦੱਸ ਦਿਓ, ਅਸੀਂ ਮੰਨ ਲਾਂਗੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ। ਪਰ ਤਕਲੀਫ ਇਸ ਗੱਲ ਦੀ ਹੋਈ ਕਿ ਇਸ ਤਰ੍ਹਾਂ ਸਿਖਾ ਕੇ ਲਗਾਏ ਸੀ ਮੈਂਬਰਾਂ ਨੂੰ ਕਿ ਉਹ ਸਾਰੇ ਮੈਂਬਰ ਘੇਰਾ ਇੱਦਾਂ ਪਾ ਲਿਆ ਕਿ ਬੀਬੀ ਕਿਰਨਜੋਤ ਕੌਰ ਜੀ ਜੋ ਖੜੇ ਹੋਏ ਮਾਈਕ ਹੀ ਚੁੱਕ ਕੇ ਲੈ ਗਏ, ਗੱਲ ਨਹੀਂ ਕਰਨ ਦਿੱਤੀ। ਦੁੱਖ ਦੀ ਗੱਲ ਇਹ ਹੈ ਕਿ ਅਸੀਂ ਹੁਣ ਜਾ ਕੇ ਕਿੱਥੇ ਬੋਲੀਏ? ਕਿ ਅਸੀਂ ਵੀ ਉਹਨਾਂ ਲੋਕਾਂ 'ਚ ਜਾ ਕੇ ਬੈਠੀਏ ਜਿੱਥੇ ਅਸੀਂ ਰੋਸ ਧਰਨੇ ਚੱਲ ਰਹੇ? ਅੱਜ ਸਿੱਖ ਪੰਥ ਸਾਰਾ ਹੀ ਦੁਨੀਆ ਭਰ 'ਚ ਤਰਾਹ ਤਰਾਹ ਕਰ ਰਿਹਾ, ਦੁਨੀਆ ਭਰ 'ਚ ਇਹਨਾਂ ਨੂੰ ਲਾਹਨਤਾਂ ਪਾ ਰਿਹਾ। ਅਸੀਂ ਵੀ ਭਾਗੀਵਾਲ ਵਿੱਚ ਹੀ ਹਾਂ, ਸਾਡਾ ਵੀ ਇਤਿਹਾਸ ਕਾਲਾ ਇਤਿਹਾਸ ਲਿਖਿਆ ਜਾਣਾ, ਸਾਨੂੰ ਚਿੰਤਾ ਇਸ ਗੱਲ ਦੀ ਹੈ। ਸੋ ਮੈਂ ਸਮਝਦੀ ਹਾਂ ਕਿ ਅੱਜ ਇਹਨਾਂ ਨੇ ਬੜੀ ਇੱਕ ਤੇ ਬਦਸਲੂਕੀ ਕੀਤੀ। ਅਸੀਂ ਬੜੇ ਨਿਮਰਤਾ ਨਾਲ ਉੱਠ ਕੇ ਮਤਾ ਪਾਸ ਕਰਨ ਕਹਿਣ ਲੱਗੇ ਸੀ ਚਰਚਾ ਕਰੋ, ਲੇਕਿਨ ਉਹਨਾਂ ਸੁਣਵਾਈ ਨਹੀਂ ਕੀਤੀ। ਪ੍ਰਧਾਨ ਜੀ ਨੇ ਇੱਕਦਮ ਸਾਰੇ ਮਤੇ ਪੜ੍ਹਨੇ ਸ਼ੁਰੂ ਕਰਤੇ, ਅਸੀਂ ਫਿਰ ਵੀ ਸੁਣੇ। ਅਸੀਂ ਕਿਹਾ ਕੋਈ ਗੱਲ ਨਹੀਂ ਜੀ, ਤੁਸੀਂ ਮਤੇ ਪੜ੍ਹੋ, ਅਸੀਂ ਸੁਣਾਂਗੇ। ਅਸੀਂ ਕੱਲਾ ਕੱਲਾ ਮਤਾ ਸੁਣਿਆ, ਪੂਰੇ ਬਜਟ ਨੂੰ ਕਿਹਾ ਸਰਬਸੰਮਤੀ ਦੇ ਪ੍ਰਵਾਨ। ਲੇਕਿਨ ਅਸੀਂ ਅੱਜ ਇਹ ਮਹਿਸੂਸ ਕੀਤਾ ਕਿ ਜੇ ਇਸ ਤਰ੍ਹਾਂ ਇਹਨਾਂ ਨੇ ਨਹੀਂ ਚਰਚਾ ਕਰਨੀ, ਅਸੀਂ ਸਪੈਸ਼ਲ ਇਜਲਾਸ ਦੀ ਮੰਗ ਕਰਦੇ ਹਾਂ। ਜੇ ਇਹ ਨਹੀਂ ਬੁਲਾਉਣਗੇ ਪੰਦਰਾਂ ਦਿਨਾਂ 'ਚ, ਫਿਰ ਅਸੀਂ ਆਪ ਪੰਦਰਾਂ ਦਿਨਾਂ ਦਾ ਟਾਈਮ ਦੇ ਕੇ ਅਸੀਂ ਆਪਣਾ ਇਜਲਾਸ ਆਪ ਕਰਾਂਗੇ।
ਅੱਜ ਕਿੰਨੇ ਮੈਂਬਰ ਨੇ ਵਾਕਆਊਟ?
ਸਾਰੇ ਮੈਂਬਰ ਜੀ ਦੇਖ ਲਓ ਖੜੇ,
ਪ੍ਰਧਾਨ ਜੀ, ਜੋ ਅੱਜ ਬਿਹੇਵੀਅਰ ਕੀਤਾ ਗਿਆ ਤੁਹਾਡੇ ਮੈਂਬਰਾਂ ਦੇ ਨਾਲ, ਕੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਦਿਓਗੇ ਜੀ?
ਬੜਾ ਹੀ ਨਿੰਦਾਯੋਗ ਜੀ। ਸ਼੍ਰੀ ਅਕਾਲ ਤਖਤ ਸਾਹਿਬ ਤੇ ਇਹਨਾਂ ਧੱਜੀਆਂ ਉਡਾਈਆਂ ਪਈਆਂ। ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਇੱਥੇ ਆਇਆ ਹੀ ਨਹੀਂ ਜਿਹਨੂੰ ਇਹਨਾਂ ਨੇ ਲਾਇਆ।
ਇੱਥੇ ਸਿੰਘ ਸਾਹਿਬ ਇਹ ਕਹਿ ਰਹੇ ਨੇ ਜੀ,
ਸਿੰਘ ਸਾਹਿਬ ਹੈੱਡ ਗ੍ਰੰਥੀ ਨਹੀਂ ਇੱਥੇ ਆਏ, ਇੱਥੇ ਹੈ ਕੌਣ ਸੀ ਦੱਸੋ?
ਕੋਈ ਸਿੰਘ ਸਾਹਿਬ ਨਹੀਂ ਪਹੁੰਚਿਆ।
ਜਿਹੜੇ ਆਪ ਹੀ ਨਹੀਂ ਹਾਜ਼ਰ ਹੋ ਰਹੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੋ ਕੁਝ ਹੋਇਆ ਗਲਤ ਹੋਇਆ। ਜੇ ਸ਼੍ਰੋਮਣੀ ਕਮੇਟੀ, ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਨਿਯਮਾਂ ਦੀ ਪਾਲਣਾ ਨਹੀਂ ਕਰੇਗੀ, ਤੇ ਕੌਣ ਕਰੇਗਾ? ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਧਾਂਤਾਂ ਦਾ ਕਤਲ ਕਰੇਗੀ ਤੇ ਕੌਣ ਇਹਦੀ ਪਾਲਣਾ ਕਰੇਗਾ? ਜੋ ਸਰਬਉੱਚਤਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ, ਉਹਦੇ ਸਿਧਾਂਤ, ਉਹਦੀ ਮਰਿਆਦਾ ਦਾ ਕਤਲ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਸਟੋਡੀਅਨ ਹੈ ਇਹੀ ਕਰੇਗੀ ਤੇ ਪਾਲਣਾ ਕੌਣ ਕਰੇਗਾ? ਬਸ ਦੁੱਖ ਇਸ ਗੱਲ।
ਕਿਹਾ ਜਾਂਦਾ ਸੀ ਕਿ ਜਿਹੜਾ ਸ਼੍ਰੋ ਜਥੇਦਾਰ ਨੂੰ ਲੈ ਕੇ ਇੱਕ ਮਤਾ ਲਿਆਂਦਾ ਜਾਣਾ, ਉਹ ਲਿਆਂਦਾ ਵੀ ਹੈ ਮਤਾ, ਕਿ ਉਹ ਮਤਾ ਪ੍ਰਵਾਨ ਕਰਵਾ- ਕਰਨ ਦੇ ਯੋਗ ਹੈ ਤੁਹਾਡੇ ਵੱਲੋਂ? ਪ੍ਰਵਾਨ ਲਾਸਟ ਮਤਾ ਉਹਨਾਂ ਦਾ ਹੈ ਜੀ ਜਥੇਦਾਰ।
ਕੋਈ ਮਤਾ ਨਹੀਂ ਲਿਆਂਦਾ ਜੀ। ਨਾ ਨਾ, ਇਹਦੇ ਕਿਹਾ ਵਿਧੀ ਵਿਧਾਨ ਬਣਾਵਾਂਗੇ।
ਹਾਂਜੀ।
ਇਹਦਾ ਕਈ ਕਮੇਟੀਆਂ ਬਣੀਆਂ ਜੀ, ਕਮੇਟੀ ਬਣਾਵਾਂਗੇ, ਵਿਧੀ ਵਿਧਾਨ ਬਣਾਵਾਂਗੇ, ਤੇ ਸਾਨੂੰ ਵੀ ਪਤਾ। ਉਹਦੇ ਪਹਿਲਾਂ ਵੀ ਆਇਆ, ਵੇਦਾਂਤੀ ਸਾਹਿਬ ਨੇ ਵੀ ਦਿੱਤਾ ਸੀ, ਪਹਿਲਾਂ ਵੀ ਆਇਆ ਸੀਗਾ। ਸੋ ਉਹ ਗੱਲ ਛੱਡੋ, ਜਿਹੜੇ ਲਾਏ ਸੀ ਉਹਨਾਂ ਨੂੰ ਬੇਪਤ ਕੀਤਾ ਗਿਆ, ਉਹਨਾਂ ਨੂੰ ਇੰਨਾ ਤੁਸੀਂ ਕਿਰਦਾਰ ਕੁਸ਼ੀ ਕੀਤੀ ਗਈ, ਪਰਿਵਾਰਾਂ ਦੀ ਤਬਾਹ ਕਰਕੇ ਰੱਖ ਦਿੱਤਾ, ਉਹਨਾਂ ਦਾ ਕੌਣ ਜ਼ਿੰਮੇਵਾਰ ਹੈ?
ਇੱਕ
ਹਰ ਸਿੱਖ ਅੱਜ ਰੋਸ ਵਿੱਚ ਹੈ, ਹਰ ਸਿੱਖ, ਉਹ ਵੀ ਸਿੱਖ ਨੇ, ਉਹ ਵੀ ਪੰਥਕ ਨੇ, ਉਹ ਪੰਥ ਦੀ ਸ਼ਕਤੀ ਨੇ ਸਾਰੇ। ਤੇ ਜੇ ਅਸੀਂ ਤਾਂ ਰੋਸ ਕਰ ਰਹੇ ਹਾਂ ਜੀ, ਇਹ ਤਾਂ ਮਤਾ ਹੀ ਸਾਡਾ ਹੈ, ਉਹ ਸਾਡੀ ਸਪੋਰਟ ਕਰ ਰਹੇ ਹੈ, ਉਹ ਸਾਡੇ ਮਤੇ ਦੀ ਸਪੋਰਟ ਕਰ ਰਹੇ ਹੈ, ਕਿਉਂਕਿ ਸਾਰੀ ਕੌਮ ਜਿਹੜੀ ਹੈ ਨਾ ਉਹ ਚਿੰਤਤ ਹੈ, ਦੇਸ਼ ਵਿੱਚ ਤੇ ਵਿਦੇਸ਼ ਵਿੱਚ ਜਿੱਥੇ ਬੈਠੇ ਹੈ ਕੌਮ ਚਿੰਤਤ ਹੈ ਕਿ ਐਡੀ ਵੱਡੀ ਸੰਸਥਾ ਦਾ ਘਾਣ ਹੋ ਜੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਸਰਬਉੱਚਤਾ ਦਾ ਐਡਾ ਵੱਡਾ ਨੁਕਸਾਨ ਹੋ ਜੇ, ਉਹਦੀ ਮਾਨ ਮਰਿਆਦਾ ਤੇ ਅੱਜ ਸੱਟ ਵੱਜੀ ਹੈ। ਮੈਂ ਸਮਝਦੀ ਕਿ ਪ੍ਰਧਾਨ ਨੂੰ ਅੱਜ ਕੋਈ ਹੱਕ ਨਹੀਂ ਪ੍ਰਧਾਨ ਕਹਾਉਣ ਦਾ।